ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਟਾਈਮ 8:15 ਹੋ ਚੁੱਕਿਆ ਤੇ ਆਪਾਂ ਆ ਗਏ ਹਾਂ ਸ਼ਾਪ ਦੇ ਵਿੱਚ। ਤੇ ਕਿਉਂਕਿ ਹਜੇ ਤਾਂ ਸਾਰੇ ਕੰਮ ਤੇ ਆ ਹੀ ਰਹੇ ਨੇ, ਅੱਜ ਆਪਾਂ ਕਾਫੀ ਜਲਦੀ ਰੈਡੀ ਸ਼ੈਡੀ ਹੋ ਕੇ ਨੀਚੇ ਆ ਗਏ, ਕਿਉਂਕਿ ਇੰਦਰਜੀਤ ਅੱਜ ਮਾਰਨਿੰਗ ਹੀ 5 ਜਾਂ 4 ਜਾਂ 5 ਵਜੇ ਚਲੇ ਗਏ। 4 ਵਜੇ ਗਏ ਪਾਪਾ ਤੇ ਮੈਨੂੰ ਪਤਾ ਨਹੀਂ, ਹਾਂ ਨਹੀਂ, 4:45 ਹੋਏ ਹੋਏ ਸੀ ਉਦੋਂ, ਤੇ ਇੰਦਰਜੀਤ ਉਦੋਂ ਚਲੇ ਗਏ ਸੀਗੇ। ਤੇ ਤਾਂ ਕਰਕੇ ਫਿਰ ਮੈਂ ਵੀ ਫਟਾਫਟ ਰੈਡੀ ਹੋ ਗਈ ਸੀਗੀ ਬਸ। ਤੇ ਫਿਰ ਮੈਂ ਸੋਚਿਆ ਕਿ ਨੀਚੇ ਹੀ ਚੱਲਦੇ ਆ, ਨੀਚੇ ਜਾ ਕੇ ਕੰਮ ਕਾਰ ਜੇ ਦੇਖਦੇ ਆ। ਹੁਣ ਦੇਖਦੇ ਆਪਾਂ ਸੜਕ ਤੇ ਪਾਣੀ ਦਾ ਛਿੜਕਾਅ ਜਿਹਾ ਕਰੀਏ, ਕਿਉਂਕਿ ਅੱਜ ਹਵਾ ਬਹੁਤ ਚੱਲ ਰਹੀ ਆ, ਬੂਟਿਆਂ ਨੂੰ ਵੀ ਪਾਣੀ ਪਾਈਏ। ਔਰ ਪਹਿਲਾਂ ਮੈਨੂੰ ਇਹ ਲੱਗ ਰਿਹਾ ਸੀ ਵੀ ਅੱਜ ਥੋੜ੍ਹੀ ਥੋੜ੍ਹੀ ਠੰਡ ਜਿਹੀ ਹੋਊਗੀ ਫੇਰ ਤੋਂ, ਪਰ ਨਹੀਂ, ਠੀਕ ਰਿਹਾ ਮੌਸਮ, ਹਵਾ ਹੀ ਇੰਨੀ ਜ਼ਿਆਦਾ ਚੱਲ ਰਹੀ ਆ। ਤੇ ਚਲੋ ਜੀ, ਫਿਰ ਦੇਖੀਏ ਕੰਮਕਾਰ ਤੇ ਫਿਰ ਹੁੰਦੇ ਆ ਫ੍ਰੀ, ਬ੍ਰੇਕਫਾਸਟ ਕਰੀਏ। ਅੱਜ ਮੈਨੂੰ ਪਤਾ ਨਹੀਂ ਕਿਉਂ ਇੰਨੀ ਜਲਦੀ ਭੁੱਖ ਲੱਗ ਆਈ, ਪਤਾ ਨਹੀਂ ਕਿਉਂ, ਕਿਉਂਕਿ ਕੱਲ੍ਹ ਸ਼ਾਇਦ ਉਹ ਜਿਹੜੀ ਆਪਾਂ ਖਾਧੀ ਸੀਗੀ, ਕੀ ਪਤਾ ਨਹੀਂ ਰਸਤੇ ਦੇ ਵਿੱਚ ਲਿਆ ਸੀ ਟਿੱਕੀ ਟੁੱਕੀ, ਉਹਨੇ ਥੋੜ੍ਹੀ ਜਿਹੀ ਖਾਧੀ ਸੀ ਜਿਹੜੀ, ਉਹਨੇ ਬਹੁਤ ਕੰਮ ਖਰਾਬ ਕੀਤਾ ਤੇ ਰਾਤ ਰੋਟੀ ਦੀ ਵੀ ਘੱਟੇ ਭੁੱਖ ਲੱਗੀ, ਬਟ ਹੁਣ ਭੁੱਖ ਲੱਗੀ ਹੈ ਮੈਨੂੰ। ਸੋ ਚਲੋ ਕੋਈ ਗੱਲ ਨਹੀਂ, ਬ੍ਰੇਕਫਾਸਟ ਕਰਕੇ ਦਵਾਈ ਲਵਾਂਗੇ ਆਪਾਂ ਅੱਜ। ਉਸ ਤੋਂ ਬਾਅਦ ਅੱਜ ਮੈਨੂੰ ਫੇਰ ਸ਼ਹਿਰ ਦਾ ਇੱਕ ਦੋ ਕੰਮ ਹੈਗੇ ਆ ਤੇ ਉਹ ਦੇਖਦੇ ਆ। ਮੈਂ ਇੰਦਰਜੀਤ ਨੂੰ ਕਾਲ ਕਰਦੀ ਆ, ਅਗਰ ਤਾਂ ਉਹ ਟਾਈਮ ਨਾਲ ਆਉਂਦੇ ਹੋਏ ਫਿਰ ਉਹਨਾਂ ਦੇ ਆਇਆਂ ਤੋਂ ਜਾਊਂਗੀ, ਨਹੀਂ ਫੇਰ ਮੈਂ ਕਰਕੇ ਹੀ ਆਊਂਗੀ। ਇੱਕ ਤਾਂ ਆਪਾਂ ਜਿਹੜੇ ਚੇਅਰਸ ਦੇ ਕਵਰ ਸੀਗੇ ਉਹ ਚੇਂਜ ਕਰਨੇ ਆ ਤੇ ਅਕੋਰਡਿੰਗ ਟੂ ਸਾਈਜ਼ ਬਣਵਾਉਂਗੀ ਮੈਂ ਉਹਨਾਂ ਦਾ ਸਾਈਜ਼ ਅਰਸ਼ ਤੋਂ ਲਿਖਵਾ ਕੇ ਲੈ ਕੇ ਜਾਊਂਗੀ, ਜਿੱਦਾਂ ਵੀ ਸਾਈਜ਼ ਹੋਏਗਾ ਉੱਦਾਂ ਬਣਵਾਵਾਂਗੇ ਆਪਾਂ। ਔਰ ਸੈਕੰਡਲੀ ਮੈਨੂੰ ਬਸ ਇੱਕ ਦੋ ਕੰਮ ਜੇ ਹੋਰ ਨੇ, ਉਹ ਕਰਕੇ ਛੋਟੇ ਮੋਟੇ ਜੇ ਫੇਰ ਘਰ ਆਵਾਂਗੇ, ਦੇਖਦੇ ਆ। ਕਿਉਂਕਿ ਇੱਕ ਤਾਂ ਨਾ ਮੇਰਾ ਗੱਡੀ ਦਾ ਟਾਈਮ ਇੰਦਰਜੀਤ ਨੇ ਵਿਚਾਲੇ ਜੇ ਰੱਖਤਾ 2 ਵਜੇ, ਨਾ ਉੱਧਰ ਨਾ ਉੱਧਰ। ਬਾਕੀ ਦੇਖਦੇ ਆ ਕਿੱਦਾਂ ਕੰਮ ਕਾਰ ਹੋਣਗੇ। ਕਹਿੰਦੇ ਹੁਣ ਧੁੱਪ ਦੇ ਵਿੱਚ ਕੰਮ ਕਰਨਾ ਪਿਆ ਕਰੂ, ਹਨਾ। ਆ ਲਾਲੀ ਦੇਖ ਲੈ ਕਿਵੇਂ ਬਣਿਆ ਫਿਰਦਾ ਅੱਜ, ਉਹ ਬਥੇਰਾ ਸੋਹਣਾ ਬਣਿਆ ਫਿਰਦਾ ਹੁੰਦਾ ਇਹ। ਉਧਰ ਕੀ ਆ, ਉਹ ਪਾਣੀ ਵਾਲੀ ਟੈਂਕੀ ਤਿਆਰ ਹੋ ਰਹੀ ਹੈ ਆਪਣੀ, ਗਿੱਲ ਫਰਨੀਚਰ ਹਾਊਸ ਸੰਗੋਵਾਲ ਲਿਖਾ ਕੇ।
ਡਿੱਗ ਖਾਲੀ ਕਰਿਆ ਕਰਨਾ ਇਹਨੇ ਹੁਣ।
ਕੀ ਕਰਿਆ ਕਰਨਾ ਇਹਨੇ?
ਆ ਵੀਰੇ ਨੇ ਡਿੱਗ ਖਾਲੀ ਕਰਨ ਜਾਏਗਾ। ਉਹ ਲਿਖਾਇਆ ਹੋਇਆ, ਟੈਂਕ ਸਾਫ਼ ਕਰਾਓ।
ਲੈ, ਪਾਣੀ ਵਾਲੀ ਟੈਂਕੀ ਆ ਉਹ।
ਉਹਨੇ ਗਲਤ ਲਿਖਤਾ, ਉਹਨੂੰ ਕਹਿ ਦੇ ਤੂੰ।
ਬੂਟਿਆਂ ਨੂੰ ਪਾਣੀ ਪਾਇਆ ਕਰਨਾ ਉਹਦੇ ਨਾਲ।
ਸਕੂਟਰੀ ਚਾਬੀ ਨਹੀਂ ਇਹਦੀ?
ਕਿਹੜੀ ਦੀ? ਜੋਬਨ ਭਾਈ ਸਾਹਿਬ ਸਕੂਲ ਤੋਂ ਆਉਂਦੇ ਸਾਰ ਆਪਣਾ ਸਮਾਨ ਅੰਦਰ ਰੱਖਣ ਲੱਗ ਜਾਂਦੇ ਨੇ, ਸਾਰਾ ਗੰਦ ਪਾ ਦੇਣਾ ਹੁਣ ਜੋਬਨ ਨੇ। ਜੋਬਨ, ਕੱਲ੍ਹ ਪਰਸੋਂ ਜਦੋਂ ਤੂੰ ਸਕੂਲ ਨੂੰ ਜਾਂਦਾ ਜਾਂਦਾ ਨਾ, ਉਧਰੋਂ ਵੈਨ ਆ ਗਈ ਹੋਣੀ ਆ, ਤੂੰ ਗੇਟ ਖੋਲ੍ਹ ਕੇ ਬਾਹਰ ਨਿਕਲ ਗਿਆ, ਮੈਕਸ ਵੀ ਤੇਰੇ ਪਿੱਛੇ ਬਾਹਰ ਨਿਕਲ ਗਿਆ ਸੀਗਾ। ਕਿਸੇ ਨੇ ਨੀ ਦੇਖਿਆ, ਆਰਾਮ ਨਾਲ ਬਰਾਂਡੇ 'ਚ ਗੇੜੇ ਲਾਉਂਦਾ ਫਿਰਦਾ ਸੀਗਾ। ਲਓ ਜੀ, ਚਾਹ ਪਾਣੀ ਆਪਾਂ ਨੇ ਪੀ ਲਿਆ, ਟਾਈਮ 3 ਵੱਜ ਗਏ।
ਕਿਹਦਾ ਆ ਗਿਆ? ਓਕੇ। ਤੇ ਇੱਧਰ ਮੈਕਸ ਖੇਡਣ ਦੀ ਤਿਆਰੀ ਕਰ ਰਹੇ ਆ। ਇਹਨੂੰ ਬਾਲ ਲਿਆ ਕੇ ਦਵਾਂਗੇ ਆਪਾਂ। ਮੈਂ ਹੁਣ ਰੋਟੀ ਵਾਲਾ ਕਾਰਬਨ ਸਿੱਟਿਆ ਸੀ, ਉਹਦੇ ਨਾਲ ਖੇਡਦਾ।
ਉਹ ਬੜੀ ਬੋਲ ਵੀ ਪਈ।
ਜਮਾ ਕੱਢ ਕੇ ਦੇ ਦੇ ਉਹਨੂੰ ਹੇਠੋਂ।
ਖੜ ਜਾ ਮੰਮਾ, ਸਾਨੂੰ ਉਹ ਬੜੀ ਬੋਲ ਵੀ ਉਹਨਾਂ ਦੀ ਖੇਲ।
ਇਹ ਰਹਿਣ ਦੇ, ਇਹਦੇ ਨਾਲ ਖੇਡਦਾ ਉਹ। ਚਲੋ ਮੈਕਸ, ਆ ਲੈ।
ਮੈਂ ਕਹਿੰਦੀ ਟੋਕਰੀ ਚੱਜ ਦੇ ਨਾਲ ਨਹੀਂ ਕੋਈ ਗੱਲ ਨਹੀਂ।
ਪਰੇ ਹੋ ਜਾ ਹੁਣ, ਪਰੇ ਹੋ। ਪੈਰ ਮਾਰਦਾ ਆਪੇ ਲੈ।
ਸ਼ੀਟ ਕਰਾ।
ਲਓ ਜੀ, ਮੈਂ ਆ ਗਈ ਹਾਂ ਉੱਪਰ ਤੇ ਮੈਨੂੰ ਹੋ ਗਿਆ ਫਿਰ ਤੋਂ ਫੀਵਰ। ਕੱਲ ਮੈਂ ਪਿੰਡ ਜਾਊਂਗੀ ਤੇ ਫਿਰ ਮੈਂ ਉੱਥੋਂ ਅਰਸ਼ ਨੂੰ ਕਹੂੰਗੀ ਕਿ ਟੈਸਟ ਕਰਵਾ ਕੇ ਦੇ ਮੈਨੂੰ ਕਿ ਕੀ ਬਾਅਦ ਘਾਟ ਆਉਂਦੀ ਆ, ਕਿਉਂਕਿ ਉਧਰ ਆਪਣੇ ਟੈਸਟ ਕਰਨ ਵਾਲੇ ਵਾਧੂ ਨੇ। ਸੰਜੋਤ ਡਾਕਟਰ ਵੀ ਹੈਗਾ, ਅਰਸ਼ ਵੀ ਹੈਗਾ, ਸਾਰੇ ਹੈਗੇ ਤੇ ਉੱਥੇ ਮੈਂ ਟੈਸਟ ਕਰਵਾਉਂਗੀ ਹੁਣ ਪਿੰਡ ਜਾ ਕੇ। ਤੇ ਬਾਕੀ ਦੇਖਦੇ ਆ, ਕਿਉਂਕਿ ਰਿਪੋਰਟਾਂ ਮੈਨੂੰ ਲੱਗਦਾ ਮੈਨੂੰ ਕਰਵਾਉਣੀਆਂ ਪੈਣੀਆਂ, ਜਿਸ ਹਿਸਾਬ ਨਾਲ ਮੈਨੂੰ ਫੀਵਰ ਬਿਲਕੁਲ ਨਹੀਂ ਘਟ ਰਿਹਾ ਹੈਗਾ। ਸ਼ਾਮ ਦੇ ਟਾਈਮ ਤਾਂ ਬਹੁਤ ਹੋ ਜਾਂਦਾ। ਇਸ ਟਾਈਮ ਵੀ ਮਤਲਬ ਮੇਰਾ ਮਾਈਂਡ ਤੋਂ ਵੀ ਮੈਂ ਇੰਨੀ ਉਹ ਹੋਈ ਪਈ ਆ ਨਾ, ਜਿੱਦਾਂ ਕਹਿੰਦੇ ਅਪਸੈਟ ਜਿਹਾ ਹੋਇਆ ਪਿਆ ਬੰਦਾ, ਤੇ ਇੰਨੀ ਨੀਂਦ ਆ ਰਹੀ ਆ। ਦੇਖਦੇ ਆ, ਕੱਲ ਟੈਸਟ ਹੀ ਕਰਵਾਉਣੇ ਪੈਣੇ ਆ। ਸੋ ਚਲੋ ਜੀ, ਫਿਲਹਾਲ ਤਾਂ ਆਪਾਂ ਸਾਰੇ ਫਟਾਫਟ ਕੰਮ ਨਿਬੇੜੀਏ, ਕਿਉਂਕਿ ਕੱਲ ਵੀ ਆਪਾਂ ਕੱਲ ਕੱਪੜੇ ਨਹੀਂ ਧੋਤੇ ਨਾ, ਕੱਲ ਕੱਪੜੇ ਨਹੀਂ ਧੋਤੇ ਅਸੀਂ ਨੇ। ਤੇ ਅੱਜ ਹੁਣ ਅਸੀਂ ਵਾਸ਼ਿੰਗ ਮਸ਼ੀਨ ਲਗਾਈਏ ਪਹਿਲਾਂ, ਫਿਰ ਮੈਂ ਬਾਕੀ ਦੇ ਸਾਰੇ ਕੰਮ ਫਟਾਫਟ ਨਿਬੇੜਾਂ। ਥੋੜੀ ਬਹੁਤੀ ਪੈਕਿੰਗ ਵੀ ਕਰਾਂ ਬੱਚਿਆਂ ਦੇ, ਕਿਉਂਕਿ ਇੱਕ ਦੋ ਸੂਟ ਲੈ ਕੇ ਜਾਣੇ ਆ, ਕਿਉਂਕਿ ਅਸੀਂ ਤਕਰੀਬਨ ਕੱਲ ਜਾਣਾ, 2 ਦਿਨ ਰਹਿਣਾ ਬਸ, 2 ਦਿਨ ਰਹਿ ਕੇ ਅਸੀਂ ਵਾਪਸ ਆ ਜਾਣਾ। ਕਿਉਂਕਿ ਇੱਕ ਤਾਂ ਮੇਰੀ ਗੱਡੀ ਕਰਕੇ ਵੀ ਮੈਂ ਗੱਡੀ ਸਿੱਖਦੀ ਹਾਂ ਹੁਣ ਤਾਂ, ਤੇ ਇੱਕ ਫਿਰ ਲੰਬਾ ਟਾਈਮ ਰਹਿ ਕੇ ਮੇਰਾ ਸਰਦਾ ਵੀ ਨਹੀਂ ਹੈਗਾ ਹੁਣ, ਔਖਾ ਹੋ ਜਾਂਦਾ, ਕਿਉਂਕਿ ਲੰਬੀ ਛੁੱਟੀ ਤਾਂ ਆਪਾਂ ਵਿਆਹ ਵੇਲੇ ਹੀ ਲਵਾਂਗੇ ਹੁਣ ਘਰ ਤੋਂ, ਕਿ ਲੰਬੀ ਛੁੱਟੀ ਆਪਾਂ ਨੂੰ ਉਦੋਂ ਹੀ ਚਾਹੀਦੀ ਹੈ। ਹੁਣ ਤਾਂ ਆਪਾਂ 2 ਦਿਨ ਲਾ ਕੇ ਵਾਪਸ ਆ ਜਾਣਾ ਹੈ। ਵਾਪਸ ਆਉਣ ਤੋਂ ਬਾਅਦ ਵੀ ਬੱਚਿਆਂ ਦੀਆਂ ਐਡਮਿਸ਼ਨਾਂ ਸਟਾਰਟ ਨੇ, ਇਹਨਾਂ ਦੀਆਂ ਬੁੱਕ ਸੈੱਟ ਲੈ ਕੇ ਉਹਨਾਂ ਨੂੰ ਕਵਰ ਕਰਨਾ, ਜਿਲਦਾਂ ਚੜਾਉਣੀਆਂ, ਯੂਨੀਫਾਰਮ ਨਵੀਆਂ ਲੈਣੀਆਂ, ਉਹਨਾਂ ਨੂੰ ਠੀਕ ਠਾਕ ਕਰਵਾਉਣਾ, ਸਭ ਕੁਝ। ਬਹੁਤ ਸਾਰੇ ਕੰਮ ਨੇ ਜਿਹੜੇ 1 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਸਾਰੇ ਕਰਨੇ ਨੇ, ਕਿਉਂਕਿ 31 ਮਾਰਚ ਨੂੰ ਹੈਗਾ ਨਗਰ ਕੀਰਤਨ, ਫਿਰ ਉਧਰ ਬਿਜ਼ੀ ਹੋ ਜਾਣਾ। ਤਾਂ ਕਰਕੇ ਬਹੁਤ ਸਾਰੇ ਕੰਮ ਨੇ ਜਿਹੜੇ ਆ ਕੇ 25 ਨੂੰ, ਜੇ ਮੈਂ 26 ਨੂੰ ਵਾਪਸ ਆ ਜਾਣਾ, ਤੇ ਆ ਕੇ ਫਿਰ ਉਹ ਕਿੰਨੇ ਸਾਰੇ ਕੰਮ ਪੈਂਡਿੰਗ ਜਿਹੜੇ ਪਏ ਨੇ ਹਜੇ, ਉਹ ਸਾਰੇ ਕਰਨੇ ਆ। ਫਿਲਹਾਲ ਤਾਂ ਕੱਲ ਦੀ ਟੈਨਸ਼ਨ ਕਰੀਏ, ਥੋੜੀ ਬਹੁਤੀ ਪੈਕਿੰਗ ਕਰੀਏ ਤੇ ਪਹਿਲਾਂ ਵਾਸ਼ਿੰਗ ਮਸ਼ੀਨ ਲਗਾ ਕੇ ਆਈਏ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ।
ਅੱਜ ਤਾਂ ਆਪਾਂ ਹੋਰ ਵੀ ਅਰਲੀ ਅਰਲੀ ਤਿਆਰ ਹੋ ਗਏ, ਟਾਈਮ 7:30 ਹੋਏ ਨੇ ਅਜੇ ਤੇ ਆਪਾਂ ਰੈਡੀ ਆ ਤੇ ਹੁਣ ਆਪਾਂ ਘਰ ਤੋਂ ਨਿਕਲਣ ਲੱਗੇ ਆ। ਮੈਂ ਤੇ ਮਹਿਕ ਹੀ ਜਾ ਰਹੇ ਆ ਐਕਟਿਵਾ ਤੇ ਜੋਵਨ ਦੇ ਸਕੂਲ, ਕਿਉਂਕਿ ਜੋਵਨ ਨੂੰ ਅੱਜ ਮਿਲਣੀ ਹੈ ਡਿਗਰੀ ਤੇ 8 ਵਜੇ ਤੱਕ ਆਪਾਂ ਉੱਥੇ ਪਹੁੰਚਣਾ ਆ। ਸੋ ਚਲੋ ਜੀ ਚੱਲੀਏ। ਤੇ ਫਿਰ ਉਹਦਾ ਰਿਜ਼ਲਟ ਤਾਂ ਆ ਹੀ ਗਿਆ ਸੀਗਾ, ਡਿਗਰੀ ਲੈ ਕੇ ਉਸ ਤੋਂ ਬਾਅਦ ਆਪਾਂ ਵਾਪਸ ਆਵਾਂਗੇ ਘਰ ਤੇ ਫਿਰ ਦੇਖਦੇ ਹਾਂ ਅਗਲਾ ਸ਼ਡਿਊਲ ਕੀ ਹੋਊਗਾ, ਕਿਉਂਕਿ ਅੱਜ ਮੈਂ ਸ਼ਾਮ ਤੱਕ ਪਹੁੰਚਣਾ ਨਾਰਾਇਣਗੜ੍ਹ ਸਾਰੇ ਕੰਮ ਕਾਰ ਕਰ ਕਰਾ ਕੇ। ਸੋ ਫਿਲਹਾਲ ਤਾਂ ਮੈਂ ਤੇ ਮਹਿਕ ਚੱਲੇ ਆ ਸਕੂਲ, ਸਕੂਲ ਜਾ ਕੇ ਦੇਖਦੇ ਆ ਕੀ ਪ੍ਰੋਗਰਾਮ ਹੈ। ਉਧਰ ਇੰਦਰਜੀਤ ਲੱਗੇ ਹੋਏ ਨੇ ਸੈਂਡੀ ਉਹਨਾਂ ਨੂੰ ਘੁਮਾਉਣ। ਛੋਟਾ ਜਿਹਾ ਸੈਮ ਵੀ ਘੁੰਮਦਾ ਫਿਰਦਾ, ਉਹ ਫਿਰਦਾ ਵਿਚਾਰਾ, ਉੱਥੇ ਖੜ ਕੇ ਰੋਣ ਲੱਗ ਜਾਂਦਾ ਮੈਂ ਰਹਿ ਗਿਆ। ਉਹ ਦੇਖ। ਲਓ ਵੀ ਵਿਚਾਰੇ ਤੋਂ ਮਸਾਂ ਹੀ ਤੁਰ ਹੁੰਦਾ, ਗੋਦੀ ਚੱਕੀ ਜਾਂਦਾ ਉੱਪਰ। ਆਪਾਂ ਵੇਟ ਕਰ ਰਹੇ ਆ ਕਿਉਂਕਿ ਮੂਹਰੇ ਖੜੀ ਆ ਗੱਡੀ। ਹੈ ਮੈਂ ਕੱਢ ਦੇ ਬਾਰੇ, ਮੈਨੂੰ ਪਹਿਲਾਂ ਸਕੂਲ ਜਾ ਆਉਣ ਦੇ ਬਾਬਾ। ਆ ਖੜੀ ਆ ਗੱਡੀ, ਲਵਾਂ ਪੰਗਾ? ਆਏ ਲੱਤ ਮੇਰੀ ਉੱਧਰ ਜਾਂਦੀ ਨਹੀਂ, ਬੜਾ ਔਖਾ ਕੰਮ ਹੈ।
ਬਹਿ ਗਏ ਨੇ ਗੱਡੀ 'ਚ। ਕਰਤੀ ਸਟਾਰਟ। ਪਿੱਛੇ ਕਰ ਲਓ ਪਿੱਛੇ। ਪਾਪਾ ਗੇਟ ਖੋਲੀ, ਪਾਪਾ ਗੇਟ ਖੋਲਣ ਚੱਲੇ ਨੇ। ਆਇਓ।
ਇਹ ਕਰ ਰਿਹਾ ਕਿਹੜਾ ਮੈਂ ਕਿ ਪਰਾਂ ਹੋਇਆ ਉੱਥੇ ਪਤਾ ਕੋਈ ਨਹੀਂ ਪਿੱਛੇ ਡਰਾਈਵਰ ਗੱਡੀ ਚਲੇਗੀ, ਕੋਈ ਚੱਕਰ ਨਹੀਂ ਹੈਗਾ।
ਪੱਕੇ
ਪਰਾਂ ਹੋ ਜਾ, ਚੱਲ ਆਉਂਦੇ
ਪਰੀਆਂ ਮੈਂ ਤਾਂ ਲਿਆਓ।
ਮੋਟਰਸਾਈਕਲ ਆਉਂਦਾ ਐਨ ਮੋੜਦੀ ਐ।
ਵਾਹਿਗੁਰੂ ਸਤਨਾਮ ਚਲਾਤੀ।
ਚੱਲ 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 ਚੱਲ, ਦੇਖੀ ਚੱਲ।
ਹੌਲੀ ਹੌਲੀ ਹੌਲੀ, ਪਿੱਛੇ ਲੰਬੀ ਬਹੁਤ ਆ। ਦੇਖ ਕੇ, ਦੇਖ ਕੇ, ਦੇਖ ਕੇ।
ਦੇਖ ਕੇ, ਦੇਖ ਕੇ।
ਉੱਥੇ ਕਰ ਮੈਂ।
ਇੱਥੇ ਖੜੀ ਆ ਮੈਂ ਤਾਂ। ਗਏ ਮੰਮਾ ਟੈਂਪੂ ਲੈ ਕੇ। ਪਾਪਾ ਦੇਖੋ ਕਿਵੇਂ ਜਾ ਰਹੇ ਨੇ ਬਾਡੀਗਾਰਡ ਵਾਂਗੂ। ਲਾ ਦਿੱਤੇ।
ਉਹ ਵੀ ਲਾਇਆ ਆਪਾਂ ਗੱਡੀ ਦੇ ਟੈਸਟ 'ਚ ਹੋ ਹੀ ਜਾਂਦੇ ਆ ਥੋੜੇ ਥੋੜੇ ਪਾਸ। ਹੁਣ ਆਪਾਂ ਜਮੇ ਹੀ ਸਿੱਖ ਲੈਣੇ, ਕਿਉਂਕਿ ਜਿੱਦਾਂ ਦਾ ਹੁਣ ਅੱਜ ਮੌਸਮ ਹੈ, ਅੱਜ ਫੇਰ ਕੋਟ ਪਾਉਣਾ ਪੈ ਗਿਆ ਪਤਲਾ ਜਿਹਾ। ਤੇ ਨਹੀਂ ਜੇ ਗੱਡੀ ਆਉਂਦੀ ਹੁੰਦੀ, ਹੁਣ ਗੱਡੀ 'ਚ ਜਾਂਦੇ ਆਰਾਮ ਦੇ ਨਾਲ। ਪਰ ਕੋਈ ਗੱਲ ਨਹੀਂ, ਸਿਰਫ ਇੱਕ ਮਹੀਨੇ ਦੀ ਗੱਲ ਆ। ਅਰਸ਼ ਦੇ ਵਿਆਹ ਤੱਕ ਗੱਡੀ ਸਿੱਖ ਲੈਣੀ ਆ, ਤਾਂ ਕਿ ਆਪਾਂ ਨੂੰ ਸ਼ਾਪਿੰਗ ਕਰਨ ਜਦੋਂ ਜਾਣਾ ਹੈ, ਕਿਸੇ ਡਰਾਈਵਰ ਦੀ ਜਾਂ ਇੰਦਰਜੀਤ ਦੀ ਜਾਂ ਭਾਜੀ ਦੀ ਕਿਸੇ ਦੀ ਲੋੜ ਨਾ ਪਵੇ, ਅਸੀਂ ਆਪ ਹੀ ਪ੍ਰਧਾਨ ਹੋ ਜਾਣਾ ਸਾਰੀਆਂ ਨੇ। ਆਪਣੇ ਵਾਲਾ ਪਤਾ ਨਹੀਂ ਕਿੱਥੇ ਕੁ ਹੋਊਗਾ। ਆ ਰਹੀ ਜੋਬਨ ਦੀ। ਹਾਂ,
ਨਹੀਂ ਨਹੀਂ,
ਜਰਨੀ ਆਫ ਕਿੰਡਰਗਾਰਟਨ ਵੀ ਕੀ ਕੀ ਐਕਟੀਵਿਟੀਜ਼ ਹੋਈਆਂ ਇਹਨਾਂ ਦੀਆਂ
ਆਪਣੇ ਬੱਚਿਆਂ ਨੂੰ ਵੀ ਹੈਗੀਆਂ ਹੋਣਗੀਆਂ ਐਕਟੀਵਿਟੀ।
ਹੋਣਗੀਆਂ ਕਿਤੇ ਨਾ ਕਿਤੇ। ਦੇਖ ਲਓ ਡਿਗਰੀ ਦਾ ਮੂੰਹ ਜੋਬਨ ਦੀ ਦਾ। ਕਲਾਸ ਟੀਚਰ ਸ਼ਵੇਤਾ ਮੈਂ ਲੈ। ਟਾਈਮ ਹੋ ਗਿਆ 10:45 ਦਾ ਤੇ ਆਪਾਂ ਚੱਲੇ ਆ ਹੁਣ ਸ਼ਹਿਰ ਨੂੰ ਛੋਟੇ ਮੋਟੇ ਜਿਹੇ ਕੰਮ ਕਰਨ। ਕੱਲ ਜਾਣਾ ਸੀ ਵੈਸੇ, ਕੱਲ ਫਿਰ ਸਾਡੀ ਸਲਾਹ ਜੀ ਬਣੀ ਨਹੀਂ ਹੈਗੀ, ਕੈਂਸਲ ਹੋ ਗਈ। ਔਰ ਹੁਣ ਚੱਲੀਏ, ਦੇਖੀਏ ਜਾ ਕੇ, ਫਟਾਫਟ ਆਈਏ। ਸ਼ੁਕਰ ਆ ਜੇ ਇਹਨੂੰ ਪਾਣੀ ਦੀ ਪਿਆਸ ਲੱਗੀ ਆ। ਕੁਛ ਨਹੀਂ ਖਾਂਦਾ ਪੀਂਦਾ ਹੈਗਾ।
ਚਲੋ ਵੀ ਆਪਾਂ ਚੱਲੇ ਅੱਜ ਬੜੀ ਗੱਡੀ ਦੇ ਵਿੱਚ। ਤੇ ਕਿੰਨੇ ਜਾਣੇ ਬੈਠੇ ਆ?
ਡਰਾਈਵਰ ਟੇਢਾ, ਇਹ ਡਰਾਈਵਰ ਹੈ ਹੀ ਟੇਢਾ ਵੀਰੇ, ਟੇਢਾ ਨਹੀਂ ਹੈ ਹੀ ਟੇਢਾ ਵਿਚਾਰਾ।
ਸਹੀ ਗੱਲ ਆ, ਲਾਹਾ ਕਰਦੇ ਨੇ ਇਹ। ਨਹੀਂ, ਮੈਨੂੰ ਇੰਦਰਜੀਤ ਨੇ ਗੱਡੀ ਛੱਡਣ ਜਾਣਾ ਸੀ, ਕਹਿੰਦਾ ਗੱਡੀ ਜਾਣੀ ਆ ਉਧਰ, ਤੂੰ ਇੱਥੇ ਚਲੀ ਜਾ। ਆਹ ਲਾਹਾ ਕਰਦੇ ਨੇ ਤੇਲ ਦਾ। ਚਲੋ ਕਰਨਾ ਵੀ ਚਾਹੀਦਾ ਇਨ ਫਿਊਚਰ ਜਿਹੜੀ ਚੀਜ਼ ਹੈ।
ਟਾਈਮ ਦੀ ਵੇਸਟਿੰਗ ਹੁੰਦੀ ਨਾਲੇ ਤੇ ਉਧਰ ਦੀ।
ਹਾਂ, ਨਾਲੇ ਟਾਈਮ ਦੀ ਵੇਸਟਿੰਗ, ਨਾਲੇ ਬੰਦਾ ਇੱਕ ਹੋਰ ਕਾਠ ਵੱਜ ਜਾਣਾ ਸੀ, ਦੋ ਗੱਡੀਆਂ ਨਾਲ ਨਾਲ ਜਾਂਦੀਆਂ।
ਸਵਾਰੀਆਂ ਨੂੰ ਲਾਹ ਲਾ ਜਾਣਾ, ਸਵਾਰੀਆਂ ਨੂੰ ਲਾਹ ਲਾ ਜਾਣਾ।
ਹਾਂ, ਲਓ ਵੀ ਇੱਕ ਸਵਾਰੀ ਤਾਂ ਪਹੁੰਚਾਤੀ ਮੰਜ਼ਿਲ ਤੇ। ਓ ਹੋ ਹੋ ਹੋ, 30 ਰੁਪਏ, 30 ਰੁਪਏ ਕਿਰਾਇਆ।
30 ਰੁਪਏ ਕਿਰਾਇਆ ਕਰਦੇ ਤਾਂ
ਇਹਦਾ ਕਾ ਤਾਂ ਪਹਿਲਾਂ ਗੱਲ ਕਰਨੀ ਸੀਗੀ। ਚਲੋ ਵੀ,
ਦਿੱਲੀ।
ਚਲੋ ਜੀ, ਚਲੋ ਜੀ, ਆਪਾਂ ਪਹੁੰਚ ਗਏ ਆ ਨਰਾਇਣਗੜ੍ਹ 4:45, 4:30 ਆ ਗਏ ਹੋਵਾਂਗੇ ਨਾ ਅਸੀਂ। 4:30 ਪਹੁੰਚ ਗਏ ਸੀ। ਆ ਕੇ ਆਪਾਂ ਪਾਣੀ ਧਾਣੀ, ਕੋਲਡ ਡਰਿੰਕ ਵਗੈਰਾ ਪੀ ਲਿਆ ਤੇ ਹੁਣ ਬੈਠੇ ਆ ਪ੍ਰਾਹੁਣਿਆਂ ਵਾਂਗੂ। ਕਹਿੰਦੇ ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਖਾਣੀ ਧੋਣਾ, ਤੀਜੇ ਦਿਨ ਦਾਦੇ ਮੰਗਾਉਣਾ। ਅੱਜ ਤਾਂ ਆਪਾਂ ਪ੍ਰਾਹੁਣਿਆਂ ਵਾਂਗੂ ਬੈਠੇ ਆ। ਆਹ ਦੋ ਕੁ ਦਿਨਾਂ ਪਹਿਲਾਂ ਦੀ ਆਈ ਹੋਈ ਹੈ, ਧਨੀਆ ਸਵਾਰਦੀ ਆ, ਇੰਨਾ ਕੁ ਕੰਮ ਕਰ ਲੈਂਦੀ ਆ ਬੈਠੀ ਬੈਠੀ। ਬਾਕੀ ਕੰਮ ਮੰਮੀ ਲੱਗੀ ਹੋਈ ਆ ਕਿਚਨ ਦੇ ਵਿੱਚ ਰੋਟੀ ਪਾਣੀ ਤਿਆਰ ਕਰਨ ਦੇ ਲਈ। ਆਪਣੀ ਬਰੀ ਤਿਆਰ ਹੋ ਗਈ, ਇੱਧਰ ਕੱਢੀ ਜਾ ਰਹੀ ਆ।
ਆ ਦੇਖੋ, ਸਭ ਤੋਂ ਬੈਸਟ ਆ ਲੱਗੀ ਮੈਨੂੰ, ਹੋਰ ਕੁਝ ਨਹੀਂ ਸੋਹਣਾ।
ਇੰਨੀ ਮੋਟੀ ਹੋ ਗਈ ਮੈਂ, ਕਿੰਨੀ ਖੁੱਲੀ ਐ ਤਾਂ।
ਪਾ ਕੇ ਦੇਖ ਲਈ, ਇੰਨੀ ਖੁੱਲੀ ਨਹੀਂ ਹੁੰਦੀ, ਇੰਨੀ ਮੋਟੀ ਹੋਆ।
ਹਾਂ, ਮੈਨੂੰ ਖੁੱਲੀ ਲੱਗਦੀ ਹੈ ਯਾਰ ਇਹ।
ਫਿਰ ਕਹਿੰਦੀ ਆ ਉਰੇ ਤੰਗ ਜੀ ਆ ਮਰੇ ਆ, ਤੰਗ ਜੀ ਆ, ਗਰਮੀ ਤਾਂ ਖੁੱਲੇ ਖੁੱਲੇ ਰੱਖ।
ਦੇਖੋ ਦੇਖੋ, ਬੁਟੀਕ ਤੋਂ ਪੈਕਿੰਗ ਕਰ ਕਰ ਆਉਂਦੇ ਨੇ ਸੂਟ। ਟੈਂ ਟੜੈਂ। ਲਓ ਜੀ, ਗਰਮੀਆਂ ਦਾ ਕੋਟਾ ਆਪਣਾ। ਹੁਣ ਇਹਨੇ ਘੁੰਮਣ ਜਾਣਾ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਉਹਨਾਂ ਕੁ ਦਿਨ ਪਹਿਲਾਂ ਮੇਰੇ ਸੂਟ ਸਾਟ ਦੇ ਦੇ ਰੈਡੀ ਰੂਡੀ ਕਰਕੇ, ਫੇਰ ਜਾਈ ਜਾਈ ਉਹਦਾ। ਹੁਣ ਮੇਰੇ ਬੁਖਾਰ ਵੀ ਠੀਕ ਹੋ ਜੂ।
ਹੁਣ ਇਹ ਤੂੰ ਇੱਕ ਕੰਮ ਨਹੀਂ ਕਰ ਸਕਦੀ, ਹੁਣ ਮਾੜੇ ਪਾ ਕੇ ਦਿਖਾ ਦੇ ਜਿਹੜਾ ਕੁਛ ਹੋਈ।
ਯਾਰ ਇਹ ਕੰਮ ਔਖਾ। ਲਓ ਜੀ, ਆਪਾਂ ਆ ਗਏ ਆਪਣਾ ਘਰ ਰਹਿਣ ਵਾਲੇ ਮੋਡ ਦੇ ਵਿੱਚ ਤੇ ਸੂਟ ਵਗੈਰਾ ਆਪਾਂ ਸਾਰੇ ਪਾ ਪਾ ਕੇ ਦੇਖ ਲਏ, ਸਾਰੀਆਂ ਦੀਆਂ ਫਿਟਿੰਗਾਂ ਓਕੇ ਨੇ। ਤੇ ਹੁਣ ਆਪਾਂ ਦੇਖਦੇ ਹਾਂ ਕੀ ਕਰਨਾ। ਹੁਣ ਇਹਨਾਂ ਨੇ ਖੰਨੇ ਤੋਂ ਸ਼ਾਪਿੰਗ ਸ਼ੂਪਿੰਗ ਕੀਤੀ ਹੋਊਗੀ ਮੇਰੇ ਤੋਂ ਪਹਿਲਾਂ, ਜਿਹੜੇ ਇੱਕ ਦੋ ਗੇੜੇ ਲਾਏ ਆਏ ਆ, ਹੁਣ ਉਹ ਦੇਖਦੇ ਆ। ਉਸ ਤੋਂ ਬਾਅਦ ਫਿਰ ਖਾਂਦੇ ਆ ਰੋਟੀ, ਕਿਉਂਕਿ ਮੰਮੀ ਲੱਗੇ ਨੇ ਹੁਣ ਕਿਚਨ ਦੇ ਵਿੱਚ। ਮੈਨੂੰ ਬਹੁਤ ਭੁੱਖ ਲੱਗੀ ਆ ਤੇ ਰੋਟੀ ਖਾਵਾਂਗੇ ਨਾਲ ਦੀ ਨਾਲ ਗਰਮਾ ਗਰਮ। ਜਿੰਨੇ ਦਿਨ ਉਰੇ ਆਏ ਹੋਏ ਆ, ਉਨੇ ਦਿਨ ਤਾਂ ਮਾਂ ਦੇ ਹੱਥ ਦੀਆਂ ਪੱਕੀਆਂ ਹੋਈਆਂ ਗਰਮਾ ਗਰਮ ਰੋਟੀ ਖਾਈਏ, ਨਹੀਂ ਤਾਂ ਫਿਰ ਡੇਲੀ ਉਹੀ ਜਾ ਕੇ ਥੋੜੀ ਲੇਟ ਖਾਣੀ ਪੈਂਦੀ ਆ। ਚਲੋ ਕੋਈ ਚੱਕਰ ਨਹੀਂ। ਕਹਿੰਦੇ ਪ੍ਰਾਹੁਣੇ ਨੂੰ ਕੰਮ ਦਿੱਤਾ ਹੋਇਆ, ਖਵਾ ਦੇਗਾ ਅੱਜ ਅੱਜ ਚ
ਦੇਖੋ
ਹੈ।
ਜੋਰ ਤਾਂ ਸਾਰਾ ਲਾਇਆ ਪਿਆ ਵਿਚਾਰ ਦਾ।
ਖਾਈਏ ਤੈਨੂੰ ਪਹਿਲਾਂ।
ਇਹਨੇ ਤਾਂ ਛਿਲਕਾ ਜਿਹਾ ਲਾਉਂਦੇ ਲਾਉਂਦੇ ਰੱਜ ਜਾਣਾ।
ਓਏ, ਇਹ ਤਾਂ ਉਹ ਕਰਨਾ, ਮਹੂਰਤ ਕਰਨਾ।
ਰੱਜ।
ਨਾਰੀਅਲ ਉਹ
ਹੈਗਾ ਪਾਣੀ ਹੈਗਾ?
ਬਾਹਰ ਸੜਕ ਦੇ ਪਰੌਣੇ ਤੋਂ ਨਾਰੀਅਲ ਭਨਾਉਣਾ।
ਉਹ ਕਾਹਦੇ ਲਈ?
ਹੈ?
ਕਾਹਦੇ ਲਈ?
ਉਹ ਬਾਅਦ ਚੋਂ ਦੱਸਾਂਗੇ।
ਉਹ ਬਾਅਦ ਚ ਦੱਸਾਂਗੇ।
ਇਹ ਵਧੀਆ ਨੀਤ ਨਾਲ ਹੋਈ ਨਹੀਂ ਕੀਤਾ ਹੈਗਾ, ਕਰਤਾ ਬਸ ਕੰਮ ਹੈ। ਪ੍ਰਾਹੁਣੇ ਨਾਲ ਕਲੋਲ ਹੋ ਗਈ। ਉਧਰ ਚੱਲਦਾ ਮੈਚ। ਕੌਣ ਕਹਿੰਦਾ ਸੀ? ਆ ਇਹਨੇ ਪਹਿਲੇ ਹੀ ਪਾਖਿਆ ਕੱਢੀ ਐ। ਲੈ ਥੋੜੀਆਂ ਜਗ੍ਹਾ ਨੇ ਇੰਨਾ ਤਾਂ ਸਮਾਨ ਇਕੱਠਾ ਕੀਤਾ ਸੀ। ਟਾਈਮ ਹੋ ਗਿਆ ਤਕਰੀਬਨ ਮੈਨੂੰ ਲੱਗਦਾ 10 ਵੱਜ ਗਏ। ਹੋ ਮਾਈ ਗॉड, 10:30 ਹੋ ਗਏ। ਮੈਂ 10 ਤੇ ਖੜੀ ਆ। ਤੇ ਖੰਨੇ ਦੀ ਸਾਰੀ ਸ਼ਾਪਿੰਗ ਇਹਨਾਂ ਦੀ ਮੈਂ ਦੇਖ ਲਈ। ਅੱਲ ਜੁੱਲ ਚਾੜਤਾ ਇਹਨਾਂ ਨੇ ਘਰੇ ਪੂਰਾ, ਇਹਨਾਂ ਨੇ ਚਾੜਿਆ, ਮੈਂ ਇਹਦੇ ਵਿੱਚ ਕੋਈ ਮੇਰੀ ਹੈ ਨਹੀਂ ਮਤਲਬ ਹਿੱਸੇਦਾਰੀ। ਹੁਣ ਕੱਲ੍ਹ ਨੂੰ ਜਾਣ ਦੀਆਂ ਪਲੈਨਿੰਗਾਂ ਬਣਦੀਆਂ ਸੀ ਕਿਤੇ ਨਾ ਕਿਤੇ, ਪਰ ਮੈਨੂੰ ਇਹ ਕੱਲ੍ਹ ਨੂੰ ਘਰੇ ਛੱਡਣਗੇ। ਕੱਲ੍ਹ ਨੂੰ ਸਭ ਨੇ ਆਪਦੇ ਆਪਦੇ ਕੰਮਾਂ ਤੇ ਚਲੇ ਜਾਣਾ। ਮੁੰਡਾ ਕਹਿੰਦਾ ਤਾਂ ਹੈਗਾ, ਕਹਿੰਦਾ ਮੈਂ ਦੁਪਹਿਰ ਤੋਂ ਆਜੂ, ਪਰ ਇਹਦੀ ਜ਼ੁਬਾਨ ਤੇ ਆਪਾਂ ਕੋਈ ਭਰੋਸਾ ਨਹੀਂ ਕਰ ਸਕਦੇ ਹੈਗੇ। ਤੇ ਸੋਮਵਾਰ ਦੀ ਇਹਨੂੰ ਛੁੱਟੀ ਕਿਹਾ ਆਪਾਂ ਨੇ, ਹੁਣ ਦੇਖਦੇ ਆ ਲੈਂਦਾ, ਕਿਉਂਕਿ ਸੋਮਵਾਰ ਦੀ ਮੈਂ ਤੇਰੀ ਤਾਂ ਕਰਾਉਣੀ ਦੇ ਲੈ। ਮੈਂ ਮੰਗਲਵਾਰ ਕੀਤਾ ਨਹੀਂ, ਮੈਂ ਸੋਮਵਾਰ ਨੂੰ ਮੁੜਨਾ ਸੀਗਾ। ਮੈਂ ਕਿਹਾ ਨਹੀਂ, ਮੈਂ ਮੰਗਲਵਾਰ ਨੂੰ ਮੁੜੂੰਗੀ, ਸੋਮਵਾਰ ਨੂੰ ਇੱਕ ਦਿਨ ਅਸੀਂ ਹੋਰ ਘੁੰਮ ਫਿਰ ਕੇ ਆਵਾਂਗੇ। ਸੋ ਹੁਣ ਸਾਰੇ ਆਪਦਾ ਆਪਦਾ ਟਿਕਾਣਾ ਲੱਭਦੇ ਨੇ ਕਿੱਥੇ ਕਿੱਥੇ ਪੈਣਾ। ਮੈਨੂੰ ਵੀ ਭੁੱਖ ਲੱਗੀ ਆ ਯਾਰ, ਮੈਨੂੰ ਤੇ ਅਰਸ਼ਦੀਪ ਨੂੰ ਲੱਗੀ ਆ ਭੁੱਖ। ਅਸੀਂ ਕਦੇ ਮੂੰਹ ਬਣਾਈ ਬੈਠੇ ਆ ਵੀ ਕੋਲਡ ਡਰਿੰਕ ਪੀਵਾਂਗੇ, ਕੋਲਡ ਡਰਿੰਕ ਪੀਵਾਂਗੇ। ਹੁਣ ਸਾਨੂੰ ਹੁਣੇ ਹੁਣੇ ਪਤਾ ਚੱਲਿਆ ਵੀ ਉਹ ਤਾਂ ਕਿੱਥੇ ਖਾਲੀ ਬੋਤਲ ਹੋਰ ਰੁੜੀ ਫਿਰਦੀ ਆ, ਸ਼ਿੰਕ ਦੇ ਹੇਠਾਂ ਰੁੜੀ ਫਿਰਦੀ ਆ।
ਮੋਏ ਮੋਏ ਹੋ ਗਿਆ ਸਾਡਾ। ਮੋਏ ਮੋਏ ਹੋ ਗਿਆ ਸਾਡਾ।
ਬਸ ਮੋਏ ਮੋਈ ਹੋ ਗਿਆ।
ਮੋਏ ਮੋਏ।
ਤੇ ਇੱਧਰ ਲੈ, ਸੋ ਚਲੋ ਲੱਭਦਾ ਨਹੀਂ ਕੁਛ। ਮੈਂ ਤਾਂ ਇੱਕ ਕੌਲੀ ਪਕੌੜੀਆਂ ਜਿੰਦੀ ਵੀ ਖਾ ਲਈ, ਫੇਰ ਵੀ ਨਹੀਂ ਕੁਛ ਬਣਿਆ।
ਪਕਾਉਣੀ ਪਾਸਤਾ।
ਪਾਸਤਾ ਤਾਂ ਬਣਾਉਣਾ ਪਊ। ਉਹ ਮਖਾਣੇ ਜੇ ਖੋਲ ਲਾ।
ਆ ਦੇ ਖੁੱਲੇ ਹੀ ਆ ਉਹ ਤਾਂ।
ਚੱਲ ਫਿਰ ਉਹਨਾਂ ਨੂੰ ਮਾਰ ਲਾ ਮੂੰਹ ਮਾੜਾ ਜਿਹਾ। ਤੇ ਆਪਾਂ ਤਾਂ ਆ ਗਏ ਆ ਉੱਪਰ ਸੌਣ ਦੇ ਲਈ, ਤੇ ਅਰਸ਼ਦੀਪ ਹਜੇ ਵੀ ਨੀਚੇ ਕੁਛ ਨਾ ਕੁਛ ਲੱਭਦਾ ਫਿਰਦਾ ਖਾਣ ਦੇ ਲਈ। ਜਦ ਲੱਭ ਜੂ ਚੱਲ ਆ ਜੂਗਾ ਫਿਰ ਉਹ, ਕਿਉਂਕਿ ਉਹ ਵੀ ਮੈਨੂੰ ਲੱਗਦਾ ਉੱਪਰ ਹੀ ਆਊਗਾ ਆਪਣੇ ਕੋਲ ਹੀ। ਔਰ ਬਾਕੀ ਸਾਰੇ ਜਾਣੇ ਨੀਚੇ ਪੈ ਗਏ ਨੇ। ਇਹ ਹੈਗਾ ਪੱਕਾ ਹੀ ਸਾਡਾ ਰੂਮ। ਆਪਾਂ ਵਿਆਹ ਨੂੰ ਵੀ ਇਹ ਤੇ ਇਹੀ ਰੂਮ ਤੇ ਕਬਜ਼ਾ ਕੀਤਾ ਹੋਇਆ। ਆਪਾਂ ਪਹਿਲਾਂ ਬੋਲਿਆ ਹੋਇਆ ਕਿ ਮੈਂ ਆਪਣੇ ਰੂਮ ਦੇ ਵਿੱਚ ਕਿਸੇ ਨੂੰ ਨਹੀਂ ਰੱਖਣਾ ਹੈਗਾ, ਉੱਥੇ ਸਿਰਫ ਔਰ ਸਿਰਫ ਮੇਰਾ ਕਬਜ਼ਾ ਰਹੂਗਾ, ਜਿਹੜਾ ਕਿ ਆਪਾਂ ਕਰ ਲੈਣਾ ਆ ਕੇ 1 ਸਤੰਬਰ ਨੂੰ। ਮਤਲਬ ਵਿਆਹ ਤੋਂ 2 ਮਹੀਨੇ ਪਹਿਲਾਂ ਆਪਾਂ ਆਪਣਾ ਕਬਜ਼ਾ ਉਰੇ ਕਰ ਜਾਣਾ। ਔਰ ਇਸ ਰੂਮ ਦੇ ਵਿੱਚ ਇਹ ਅਲਮੀਰਾ ਵੀ ਲੱਗੀ ਹੋਈ ਹੈ, ਜਿਹੜੀ ਕਿ ਆਪਾਂ ਨੇ ਪੇਂਟ ਵਗੈਰਾ ਕਰਵਾ ਕੇ ਰੱਖਣੀ ਹੈ, ਨੈਕਸਟ ਮੰਥ ਰੱਖਾਂਗੇ, ਕਿਉਂਕਿ ਇਹਦੇ ਵਿੱਚ ਜਿੰਨੇ ਵੀ ਮੇਰੇ ਸੂਟ ਨੇ ਅਰਸ਼ ਦੀ ਮੈਰਿਜ ਲਈ ਰੈਡੀ ਹੋ ਰਹੇ, ਉਹ ਸਾਰੇ ਇੱਥੇ ਆਉਣੇ ਆ ਨਾਲ ਦੀ ਨਾਲ ਰੈਡੀ ਹੋ ਕੇ।
ਤੇ ਮੈਨੂੰ ਇਹ ਚਾਹੀਦੀ ਆ। ਮਤਲਬ ਸਾਡੇ ਚਾਰਾਂ ਜਾਣੇ ਦੇ, ਮੇਰੇ, ਇੰਦਰਜੀਤ ਦੇ, ਮਹਿਕ ਦੇ, ਜੋਬਨ ਦੇ ਜਿੰਨੇ ਕੱਪੜੇ ਹੋਣਗੇ ਵਿਆਹ ਲਈ ਅਸੀਂ ਖਰੀਦਦਾਰੀ ਕਰਾਂਗੇ, ਉਹ ਸਾਰੀ ਇੱਥੇ ਆ ਜਾਣੀ ਹੈ, ਕਿਉਂਕਿ ਪਹਿਲਾਂ ਅਸੀਂ ਉੱਧਰ ਲੈ ਕੇ ਜਾਵਾਂਗੇ, ਫਿਰ ਉੱਥੋਂ ਇੱਧਰ ਨੂੰ ਲਈ ਆਵਾਂਗੇ, ਉਹ ਔਖਾ ਲੱਗਣਾ। ਖਰੀਦਣਾ ਅਸੀਂ ਖੰਨੇ ਤੋਂ ਹੀ ਹੈ ਤੇ ਸਾਰੀ ਖਰੀਦਦਾਰੀ ਆਪਣੀ ਇੱਥੇ ਆ ਜਾਣੀ ਹੈ, ਤਾਂ ਕਰਕੇ ਫਿਰ ਇਹਨੂੰ ਨੈਕਸਟ ਮੰਥ ਪੇਂਟ ਕਰਵਾਵਾਂਗੇ। ਲੱਭ ਹੀ ਲਿਆਇਆ ਹੈ ਫਿਰ ਕੁਛ ਨਾ ਕੁਛ। ਇਹ ਤਾਂ ਆਪਾਂ ਵੈਸੇ ਪਹਿਲਾਂ ਵੀ ਖਾ ਆਏ ਸੀਗੇ। ਫਿਰ ਮੈਨੂੰ ਭੁੱਖ ਜਿਹੀ ਲੱਗੀ, ਮੈਂ ਥੋੜ੍ਹਾ ਚਿਰ ਇਹਨੂੰ ਮੂੰਹ ਮਾਰਦੇ ਆ। ਕੱਲ੍ਹ ਨੂੰ ਆਪਾਂ ਦੇਖਦੇ ਆ, ਨਹੀਂ ਪਰਸੋਂ ਨੂੰ ਡੀਮਾਰਟ ਜਾ ਕੇ ਆਵਾਂਗੇ, ਸ਼ਾਪਿੰਗ ਕਰਕੇ ਆਵਾਂਗੇ ਖਾਣ ਪੀਣ ਲਈ। ਉਰੇ ਉੱਥੇ ਹੈਗਾ ਗੋਬਿੰਦਗੜ੍ਹ, ਗੋਬਿੰਦਗੜ੍ਹ ਚੱਲਾਂਗੇ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.